ਲੋਕ ਹਿੱਤ, ਲੋਕਾਂ ਦੀ ਆਵਾਜ਼।
ਵੇਖਿਆ ਕਿ ਨਹੀਂ ਵੇਖੀਆਂ ਸੋਸ਼ਲ ਮੀਡੀਆ 'ਚ? ਕੱਲ੍ਹ ਰੈਲੀਆਂ ਸੀ ਤਿੰਨ, ਦੋ ਪਹਿਲੋਂ ਕੀਤੀਆਂ ਸੀ ਸਰ ਸੁਖਬੀਰ ਸਿੰਘ ਬਾਦਲ। ਸੀਏਜੀ ਨੇ ਰਿਪੋਰਟ ਦਿੱਤੀ, ਮੇਰੇ ਨਾਲ ਗੱਲ ਕੀਤੀ ਉੱਚ ਅਧਿਕਾਰੀਆਂ ਨੇ, ਆਂਹਦੇ ਜੀ ਦੁਆਬੇ ਦੇ ਵਿੱਚ, ਦੁਆਬੇ 'ਚ ਕਪੂਰਥਲਾ ਤੇ ਸੁਲਤਾਨਪੁਰ ਲੋਧੀ 'ਚ ਕਦੀ ਐਡਾ ਵੱਡਾ ਇਕੱਠ ਨਹੀਂ ਹੋਇਆ। ਆਂਹਦੇ ਉਹ ਵੀ ਗਰਮੀ 'ਚ। ਆਂਹਦਾ ਇਹ ਤਾਂ ਲੋਕ ਨਿਕਲਦੇ ਹੀ ਨਹੀਂ, ਇਹ ਤੇ ਇਕੱਠਾਂ 'ਚ ਆਣ ਕੇ ਰਾਜੀ ਨਹੀਂ ਹੁੰਦੇ। ਆਂਹਦਾ ਏਡੇ ਏਡੇ ਵੱਡੇ ਇਕੱਠ, ਆਂਹਦਾ ਪਹਿਲੀ ਵਾਰ ਦੇਖਿਆ ਸੀ। ਇਸ ਕਰਕੇ ਲੋਕਾਂ ਦਾ ਹੰਗਾਰਾ, ਲੋਕਾਂ ਦਾ ਉਤਸ਼ਾਹ, ਲੋਕਾਂ ਦਾ ਮੋੜਾ ਜਿਹੜਾ ਆ, ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ। ਔਰ ਮੈਂ ਇੱਕ ਬੇਨਤੀ ਕਰਾਂ, ਮੈਂ ਇੱਕੋ ਗੱਲ ਕਹਿਣਾ, ਤੁਸੀਂ ਮੇਰੇ ਪਰਿਵਾਰ ਦੇ ਮੈਂਬਰ ਜੇ, ਤੁਸੀਂ ਮੇਰੇ ਬਾਰੇ ਜਾਣਦੇ ਜੇ, ਮੈਨੂੰ ਇੱਕ ਦਿਨ ਕਦੇ ਘਰੇ ਬੈਠਾ ਦੇਖਿਆ? ਮੈਨੂੰ ਇੱਕ ਦਿਨ ਕਦੇ ਅਜਿਹਾ ਵੇਖਿਆ ਕਿ ਜਿਸ ਦਿਨ ਮੈਂ ਹਲਕੇ 'ਚ ਨਾ ਹੋਵਾਂ? ਮੈਨੂੰ ਕੋਈ ਕਹਿ ਸਕਦਾ ਹੈ ਕਿ ਅਸੀਂ ਤੈਨੂੰ ਯਾਦ ਕੀਤਾ ਸੀ, ਤੂੰ ਸਾਡੇ ਪਿੰਡ 'ਚ ਨਹੀਂ ਆਇਆ? ਅਸੀਂ ਤੈਨੂੰ ਫੋਨ ਕੀਤਾ ਸੀ, ਤੂੰ ਸਾਡਾ ਫੋਨ ਨਹੀਂ ਚੁੱਕਿਆ? ਜੇ ਤੂੰ ਨਹੀਂ ਚੁੱਕ ਸਕਿਆ ਤਾਂ ਸਾਡੇ ਤੋਂ ਵਾਪਸ ਨਹੀਂ ਕੀਤਾ, ਕਿਉਂ ਨਹੀਂ ਕੀਤਾ? ਕੋਈ ਕਹਿ ਸਕਦਾ? ਹਰੇਕ ਪਰਿਵਾਰ ਦੇ ਨਾਲ, ਇੱਥੋਂ ਦੇ ਨਾਲ ਮੇਰੀ ਸਾਂਝ ਹੈ, ਮੈਂ ਪਰਿਵਾਰ ਸਮਝਦਾ ਹਾਂ। ਤੇ ਮੈਂ ਇਸੇ ਕਰਕੇ ਤੁਹਾਨੂੰ ਸੱਦਾ ਦੇਣ ਵਾਸਤੇ ਆਇਆ ਕਿ ਹੁਣ ਘਰ ਘਰ ਦੇ ਵਿੱਚ ਛਾ ਜਾਓ, ਘਰ ਘਰ ਦੇ ਵਿੱਚ ਜਾ ਕੇ ਹੋਕਾ ਦਿਓ ਕਿ ਖੇਮਕਰਨ ਹਲਕਾ, ਸਾਡਾ ਵਲਟੋਹਾ ਹਲਕਾ ਤੇ ਸਾਡਾ ਵਿਰਸਾ ਸਿੰਘ ਵਲਟੋਹਾ ਜਿਹੜਾ ਸਾਡਾ ਆਪਣਾ ਹੈ ਤੇ ਸਾਡੀ ਇੱਜ਼ਤ ਦਾ ਸਵਾਲ ਹੈ। ਹੱਥ ਬੰਨ੍ਹ ਕੇ ਬੇਨਤੀ ਕਰੋ, ਤਰਲਾ ਮਾਰੋ, ਮਿੰਨਤ ਮਾਰੋ, ਸਮਝਾਓ ਵੀ ਭਾਈ ਛੱਡ ਦਿਓ ਪਾਰਟੀਬਾਜ਼ੀ, ਜੇ ਪੰਜਾਬ ਦਾ ਤੇ ਪੰਥ ਦਾ ਭਲਾ ਚਾਹੁੰਦੇ ਜੇ, ਜੇ ਚਾਹੁੰਦੇ ਜੇ ਕਿ ਹਿੰਦੁਸਤਾਨ ਦੀ ਸਰਕਾਰ ਜਿਹੜੀ ਪੰਥ ਤੇ ਪੰਜਾਬ ਨਾਲ ਬੇਇਨਸਾਫੀ ਕਰਦੀ ਹੈ, ਉਹਦੇ ਸਾਹਮਣੇ ਹਿੱਕ ਤਾਣ ਕੇ ਕੋਈ ਖੜ੍ਹ ਕੇ ਗੱਲ ਕਰਨ ਵਾਲਾ ਉੱਥੇ ਭੇਜਣਾ ਹੈ ਤੇ ਵਿਰਸਾ ਸਿੰਘ ਵਲਟੋਹਾ ਨੂੰ ਆਓ ਰਲ ਕੇ ਭੇਜੀਏ।